ਕੁਛ ਨੰਬਰਦਾਰਾਂ ਦੇ ਬਾਰੇ ਵੀ ਗੱਲਬਾਤ ਕੀਤੀ, ਕੋਈ ਪ੍ਰੋਬਲਮ ਆ ਰਹੀ ਸੀ?
ਹਾਂਜੀ, ਦੇਖੋ ਜੀ, ਨੰਬਰਦਾਰ ਚਾਹੇ ਐਸਡੀਐਮ ਦਫ਼ਤਰ ਹੈਗਾ ਜੀ, ਚਾਹੇ ਤਹਿਸੀਲ ਦਫ਼ਤਰ ਹੈਗਾ, ਚਾਹੇ ਡੀਸੀ ਦਫ਼ਤਰ ਹੈ, ਚਾਹੇ ਪੰਜਾਬ ਦੇ ਗੱਲ ਕਰੀਏ, ਇਹ ਲੋਕਾਂ ਦੇ ਵਿੱਚ ਇੱਕ ਬਹੁਤ ਅੱਛਾ ਕੰਮ ਕਰਦੀ ਆ। ਜੇ ਕਹਿ ਲਈਏ ਵੀ ਲੋਕਾਂ ਦੀ ਰੀੜ੍ਹ ਦੀ ਹੱਡੀ ਹੈਗੀ ਆ, ਇਹ 'ਚ ਕੋਈ ਅਤਕਥਨੀ ਨਹੀਂ ਹੈਗੀ। ਪੰਜਾਬ ਸਰਕਾਰ ਵੱਲੋਂ ਜਿਹੜਾ ਮਾਣ ਭੱਤਾ ਹੈਗਾ, ਉਹ ਰੈਗੂਲਰਲੀ ਜਾਰੀ ਕੀਤਾ ਜਾਂਦਾ, ਪਰ ਜਦੋਂ ਤੱਕ ਜਲੰਧਰ ਜ਼ਿਲ੍ਹੇ ਤੱਕ ਆਉਂਦਾ ਆ, ਜਲੰਧਰ ਜ਼ਿਲ੍ਹੇ ਤੋਂ ਨਕੋਦਰ ਤੱਕ ਆਉਂਦਾ ਆ, ਉਸ ਵੇਲੇ ਜਿਹੜੇ ਸਾਡੇ ਮੁਲਾਜ਼ਮ ਹੈਗੇ ਆ, ਸਰਕਾਰੀ ਮੁਲਾਜ਼ਮ ਹੈਗੇ ਆ, ਉਹ ਸਾਡੇ ਕੁਝ ਨੰਬਰਦਾਰਾਂ ਦੇ ਨਾਲ ਨਫ਼ਰਤ ਭਾਵ ਕਹਿ ਲਓ ਜਾਂ ਉਹਨਾਂ ਦੀ ਅਣਗਹਿਲੀ ਕਹਿ ਲਓ ਜਾਂ ਲਾਪਰਵਾਹੀ ਕਹਿ ਲਓ, ਉਹਦੇ ਕਰਕੇ ਜਿਹੜਾ ਮਾਣ ਭੱਤਾ ਇਹਨਾਂ ਨੂੰ ਦੇ ਦਿੱਤਾ, ਇਹਨਾਂ ਨੂੰ ਨਹੀਂ ਦਿੱਤਾ। ਇਹ ਪਾਲਿਸੀ ਬਹੁਤ ਲੰਬੇ ਸਮੇਂ ਚੱਲਦੀ ਆ ਰਹੀ ਆ। ਉਹ ਅਸੀਂ ਐਸਡੀਐਮ ਸਾਹਿਬ ਦੇ ਕਿਤੇ ਕੋਈ ਬੇਨਤੀ ਕੀਤੀ ਆ, ਤੁਸੀਂ ਸਾਡੇ ਅਫਸਰ ਹੋ, ਬਹੁਤ ਵਧੀਆ ਅਫਸਰ ਹੋ। ਸਾਡੇ ਡੀਸੀ ਸਾਹਿਬ ਜਿਹੜੇ ਹੈਗੇ ਆ, ਉਹ ਬੜੇ ਵਧੀਆ ਅਫਸਰ ਨੇ, ਹਿਮਾਂਸ਼ੂ ਅਗਰਵਾਲ ਜੀ। ਉਹ ਨੰਬਰਦਾਰਾਂ ਦੇ ਬਹੁਤ ਹਿੱਤਾਂ ਦੀ ਗੱਲ ਕਰਦੇ ਹੈਗੇ ਆ। ਉਹਨਾਂ ਨੇ ਵੀ ਇਹ ਕਿਹਾ ਸੀਗਾ ਵੀ ਜਿਹੜਾ ਮਾਣ ਭੱਤਾ ਹੈਗਾ ਰੈਗੂਲਰ ਮਿਲੂਗਾ, ਪਰ ਅਜੇ ਤੱਕ ਉਹ ਗੱਲ ਦੇਖਣ ਨੂੰ ਨਹੀਂ ਮਿਲੀ। 2-2, 4-4, 5-5, 6-6 ਮਹੀਨੇ ਜਿਹੜਾ ਹੈਗਾ ਮਾਣ ਭੱਤਾ ਰੁਕਿਆ ਰਹਿੰਦਾ। ਜੇ ਮੈਂ ਭੋਗਪੁਰ ਆਦਮਪੁਰ ਦੀ ਗੱਲ ਕਰਾਂ ਬਤੌਰ ਜ਼ਿਲ੍ਹਾ ਪ੍ਰਧਾਨ, ਉੱਥੇ 2 ਸਾਲ ਹੋ ਗਏ ਮਾਣ ਭੱਤਾ ਜਾਰੀ ਨਹੀਂ ਕੀਤਾ। ਉੱਥੇ ਵੀ ਐਸਡੀਐਮ ਬੈਠੇ ਆ, ਉੱਥੇ ਵੀ ਤਹਿਸੀਲਦਾਰ ਬੈਠੇ ਆ, ਡੀ ਸਾਹਿਬ ਉੱਥੇ ਵੀ ਬੈਠੇ ਹੈਗੇ ਆ, ਪਰ ਜਿਹੜਾ ਨੰਬਰਦਾਰਾਂ ਨਾਲ ਇਹ ਜੇ ਵਿਤਕਰਾ ਕੀਤਾ ਜਾਂਦਾ, ਇਹ ਬਹੁਤ ਗਲਤ ਆ। ਡੀਸੀ ਸਾਹਿਬ ਨੇ ਮੀਟਿੰਗ ਬੁਲਾਈ ਸੀ ਵੀ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਆ, ਇਹਨੂੰ ਰੋਕੋ, ਇਹ ਬਹੁਤ ਘਾਤਕ ਹੈ ਲੋਕਾਂ ਵਾਸਤੇ ਵੀ, ਸਮਾਜ ਵਾਸਤੇ ਵੀ, ਸਾਡੇ ਵਾਸਤੇ, ਤੁਹਾਡੇ ਵਾਸਤੇ ਵੀ। ਨੰਬਰਦਾਰਾਂ ਨੇ ਆਪਣਾ ਪੂਰਾ ਟਿੱਲ ਲਾਇਆ ਔਰ ਘਰ ਘਰ ਜਾ ਕੇ, ਗੁਰਦੁਆਰਾ ਸਾਹਿਬ ਵਿੱਚ ਜਾ ਕੇ ਅਨਾਉਂਸਮੈਂਟ ਕੀਤੀ, ਜਿਨ੍ਹਾਂ ਨਾਲ ਸਾਡੇ ਸੰਪਰਕ ਸੀਗਾ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਔਰ ਇਸ ਗੱਲ ਨੂੰ ਬਹੁਤ ਹੱਦ ਤੱਕ ਰੋਕਿਆ। ਜਦੋਂ ਨੰਬਰਦਾਰ ਸਾਹਿਬ ਆਪਣੇ ਅਫਸਰਾਂ ਦੇ ਨਾਲ ਸਹਿਮਤ ਹੈਗੇ, ਉਹਨਾਂ ਦੀ ਗੱਲ ਮੰਨਦੇ ਆ, ਫਿਰ ਡਿਪਾਰਟਮੈਂਟ ਦਾ ਕੰਮ ਹੈਗਾ ਉਹ ਨੰਬਰਦਾਰਾਂ ਦੀ ਜਿਹੜੀ ਹੱਕ ਦੀ ਗੱਲ ਆ ਉਹ ਕਰਨ। ਮਾਣ ਭੱਤਾ ਤਾਂ ਪੰਜਾਬ ਸਰਕਾਰ ਦੇ ਰਹੀ ਆ, ਫਿਰ ਤੁਸੀਂ ਕਿਉਂ ਰੋਕਦੇ ਪਏ ਆ? ਜੇ ਤੁਹਾਡਾ ਪਟਵਾਰੀ ਜਾਂ ਕੋਈ ਬੰਦਾ ਹੋਰ ਤੁਹਾਡਾ ਮੁਲਾਜ਼ਮ ਅਣਗਹਿਲੀ ਕਰਦਾ, ਉਹਦੇ ਖਿਲਾਫ ਐਕਸ਼ਨ ਲਵੋ। ਅਸੀਂ ਹਰ ਜਿੱਥੇ ਆ ਸਾਡੇ ਨੰਬਰਦਾਰ ਸਾਹਿਬ ਖੜ੍ਹੇ ਆ, ਇਹ ਸਾਡੇ ਸਲਾਹਕਾਰ ਨੇ ਯੂਨੀਅਨ ਦੇ, ਇਹਨਾਂ ਦਾ ਮਾਣ ਭੱਤਾ 6 ਮਹੀਨੇ ਮਿਲਿਆ ਹੀ ਨਹੀਂ। ਫਿਰ ਉੱਥੇ ਡੀਸੀ ਸਾਹਿਬ ਨਾਲ ਮੁਲਾਕਾਤ ਕੀਤੀ, ਐਸਸੀ ਸਾਹਿਬ ਨਾਲ ਮੁਲਾਕਾਤ ਕੀਤੀ, ਉਹ ਤੋਂ ਬਾਅਦ ਇਹਨਾਂ ਦਾ ਮਾਣ ਭੱਤਾ ਜਾਰੀ ਹੋਇਆ। ਮਤਲਬ ਇੱਦਾਂ ਦੀ ਬਹੁਤ ਸੇ ਐਗਜ਼ਾਮਪਲ ਨੇ, ਇਹ ਦੋ ਐਗਜ਼ਾਮਪਲ ਜਿਹੜੀ ਤੁਹਾਡੇ ਸਾਹਮਣੇ ਆ। ਸਾਡੇ ਨਕੋਦਰ ਵਿੱਚ ਆ, ਅੱਜ ਇੱਥੇ ਵੀ ਇਹੀ ਮਾਹੌਲ ਹੈਗਾ, 6-6 ਮਹੀਨੇ, ਸਾਲ ਸਾਲ ਲੱਗ ਜਾਂਦਾ, ਮਾਣ ਭੱਤਾ ਮਿਲਦਾ ਹੀ ਨਹੀਂ।
ਐਸਡੀਐਮ ਸਾਹਿਬ ਨੇ ਅੱਜ ਕੀ ਆਸ਼ਵਾਸਨ ਦਿੱਤਾ ਜੀ ਤੁਹਾਨੂੰ?
ਇਹਨਾਂ ਨੇ ਉਹੀ ਆਪਣੇ ਜੋ ਸਲੋਗਨ ਲਿਖਿਆ, ਜੋ ਜੀ ਆਵੇ ਸੋ ਰਾਜੀ ਜਾਵੇ। ਆਪ ਮੌਕੇ ਦੇ ਉੱਪਰ ਜਿਹੜੇ ਕੰਸਰਨਡ ਅਫਸਰ ਸੀਗੇ, ਰੀਡਰ ਸਾਹਿਬ ਸੀਗੇ ਜਾਂ ਜਿਹੜੇ ਜਿਹੜੇ ਮਾਣ ਭੱਤਾ ਪਾਉਂਦੇ, ਉਹਨਾਂ ਨੂੰ ਬੁਲਾਇਆ ਗਿਆ। ਉਹਨਾਂ ਕਿਹਾ ਵੀ ਕਿਸੇ ਵੀ ਨੰਬਰਦਾਰ ਦਾ ਮਾਣ ਭੱਤਾ ਹੈਗਾ, ਉਹ ਖਾਲੀ ਨਹੀਂ ਜਾਣਾ ਚਾਹੀਦਾ। ਹਰ ਮਹੀਨੇ ਜਦੋਂ ਹੀ ਮਾਣ ਭੱਤਾ ਇੱਕ ਸਾਥ ਸਾਰਿਆਂ ਨੂੰ ਪਾ ਦਿਓ, ਇਹੀ ਸਾਡੀ ਤਮੰਨਾ ਹੈਗੀ ਹੈ ਜੀ, ਤੇ ਉਹਨਾਂ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ, ਜੋ ਵੀ ਐਸਡੀਐਮ ਸਾਹਿਬ ਨੇ ਅੱਜ ਐਕਸ਼ਨ ਲਿਆ ਜੀ?
ਦੇਖੋ, ਸੰਤੁਸ਼ਟੀ ਤਾਂ ਜਦੋਂ ਐਕਸ਼ਨ 'ਚ ਗੱਲ ਆਊਗੀ, ਉਦੋਂ ਅਸੀਂ ਮੰਨਾਂਗੇ। ਫਿਲਹਾਲ ਜਿਸ ਤਰੀਕੇ ਨਾਲ ਸਾਡੀ ਗੱਲ ਸੁਣੀ ਆ, ਉਹ ਤੋਂ ਅਸੀਂ ਜ਼ਰੂਰ ਸੰਤੁਸ਼ਟ ਹੈਗੇ ਹਾਂ।
ਸਰ, ਕੀ ਇਸ ਤੋਂ ਪਹਿਲੇ ਵੀ ਤੁਸੀਂ ਐਸਡੀਐਮ ਸਾਹਿਬ ਕੋਲ ਆਪਣੀ ਇਹ ਗੱਲ ਰੱਖ ਚੁੱਕੇ ਹੋ?
ਅਸੀਂ ਇਹਨਾਂ ਦੇ ਕੋਲ ਤਾਂ, ਲਾਲ ਵਿਸ਼ਵਾਸ ਜੀ ਕੋਲ ਤਾਂ ਅਸੀਂ ਪਹਿਲੀ ਵਾਰੀ ਆਏ ਹੈਗੇ ਆ, ਲੇਕਿਨ ਜਿਹੜਾ ਸਾਡੇ ਡੀਸੀ ਸਾਹਿਬ ਨੇ, ਅਸੀਂ ਉਹਨਾਂ ਨਾਲ ਇੱਕ ਗੱਲ ਕਈ ਵਾਰੀ ਕਰ ਚੁੱਕੇ ਹਾਂ, ਕਿਉਂਕਿ ਮੈਂ ਤਾਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਤੇ ਮੇਰਾ ਫਿਰ ਜਿਹੜਾ ਜ਼ਿਆਦਾ ਵਾਹ ਹੁੰਦਾ ਉਹ ਡੀਸੀ ਸਾਹਿਬ ਨਾਲ ਹੁੰਦਾ ਜਾਂ ਕਮਿਸ਼ਨਰ ਸਾਹਿਬ ਨਾਲ ਹੁੰਦਾ। ਅਸੀਂ ਉਹਨਾਂ ਦੇ ਧਿਆਨ 'ਚ ਕਈ ਵਾਰੀ ਗੱਲਾਂ ਲਿਆਂਦੀਆਂ ਹੈਗੀਆਂ, ਪਰ ਜਦੋਂ ਕੋਈ ਅਫਸਰ ਬਦਲ ਜਾਂਦਾ ਆ, ਉਹ ਫਿਰ ਸਿਸਟਮ ਫੇਰ ਬਦਲ ਜਾਂਦਾ ਜੀ। ਇਹਦੇ ਵਿੱਚ ਕਰਕੇ ਦਿੱਕਤ ਆਉਂਦੀ ਆ। ਹੁਣ ਅਸੀਂ ਸੋਚਦੇ ਹਾਂ ਕੋਈ ਇਹੋ ਜਿਹਾ ਚਿੱਠੀ ਇਹਨਾਂ ਨੂੰ ਕਢਾਈ ਜਾਵੇ ਉੱਪਰਲੇ ਲੈਵਲ ਤੋਂ, ਤਾਂ ਕਿ ਜਿਹੜੇ ਨੰਬਰਦਾਰ ਸਾਡੇ 1500 ਰੁਪਈਆ ਸਿਰਫ ਮਾਣ ਭੱਤਾ ਮਿਲਦਾ, ਉਹ ਲੈਣ ਦੇ ਵਿੱਚ ਇਹਨਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ
ਕੀਤਾ ਜਾਂਦਾ ਇਹ?
ਕਿੱਦਾਂ ਸਰ?
ਵਿਤਕਰਾ ਕਿਉਂ ਕੀਤਾ ਜਾਂਦਾ ਹੈ?
ਕਈ ਨੰਬਰਦਾਰਾਂ ਨਾਲ ਕਿਉਂ ਕੀਤਾ ਜਾਂਦਾ ਇਹ ਵਿਤਕਰਾ?
ਵਿਤਕਰਾ ਜੀ ਦੇਖੋ, ਜਿਹੜਾ ਬੰਦਾ ਮਾਣ ਭੱਤਾ ਪਾਉਂਦਾ, ਉਹਦੀ ਮਜਬੂਰੀ ਇਹ ਹੁੰਦੀ ਹੈ ਕਿ ਉਹ ਜਿਹੜਾ ਨੰਬਰਦਾਰ ਹੈਗਾ ਇੱਥੇ ਅਵੇਲੇਬਲ ਹੈ ਜਾਂ ਨਹੀਂ ਹੈ। ਉਹ ਪਟਵਾਰੀ ਤੋਂ ਰਿਪੋਰਟ ਮੰਗਵਾਈ ਜਾਂਦੀ ਆ। ਜੇ ਪਟਵਾਰੀ ਤੋਂ ਰਿਪੋਰਟ ਮੰਗਵਾਉਣ ਵਾਲੀ ਗੱਲ ਹੈ, ਉਹ ਹੈ ਹੀ ਗਲਤ ਆ, ਕਿਉਂਕਿ ਨੰਬਰਦਾਰ ਕਿਹੜਾ ਹੈਗਾ ਵੀ ਜਿਹੜਾ ਅੱਜ ਹੈਗਾ ਤੇ 2 ਮਹੀਨੇ ਬਾਅਦ ਹੈ ਨਹੀਂ। ਇਹ ਤਾਂ ਰੈਗੂਲਰ ਰਹਿਣ ਵਾਲਾ ਬੰਦਾ ਉਸੇ ਪਿੰਡ ਦਾ ਬਸ਼ਿੰਦਾ ਹੁੰਦਾ, ਕਿਤੇ ਬਾਹਰ ਅੰਦਰ ਸੱਜੇ ਖੱਬੇ ਜਾ ਹੀ ਨਹੀਂ ਸਕਦਾ। ਰਿਪੋਰਟ ਮੰਗਵਾਉਣੀ ਹੈ ਤੁਸੀਂ, ਸਾਲ ਦੀ ਰਿਪੋਰਟ ਮੰਗਾ ਲਓ। ਜੇ ਕੋਈ ਬੰਦਾ ਤੁਹਾਡੇ ਨੰਬਰਦਾਰ ਤੁਹਾਡੇ ਹੁਕਮ ਨਹੀਂ ਮੰਨਦਾ, ਉਹਦੇ ਖਿਲਾਫ ਕਾਰਵਾਈ ਕਰ ਦਿਓ, ਪਰ ਇੱਕ ਨੰਬਰਦਾਰ ਕਰਕੇ ਸਾਰਿਆਂ ਨੂੰ ਖੱਜਲ ਖੁਆਰ ਕੀਤਾ ਜਾਵੇ, ਇਹ ਗੱਲ ਬਰਦਾਸ਼ਤ ਤੋਂ ਬਾਹਰ ਆ।
ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜਿਹੜਾ ਮਾਣ ਭੱਤਾ ਹੈ ਰੈਗੂਲਰ ਜਾਰੀ ਕੀਤਾ ਜਾਵੇ, ਜਾਂ ਪੰਜਾਬ ਸਰਕਾਰ ਮਾਣ ਭੱਤਾ ਦਿੰਦੀ ਆ, ਉਹ ਤੁਸੀਂ ਜਾਰੀ ਕਰ ਦਿਓ।
ਨੰਬਰਦਾਰ ਯੂਨੀਅਨ ਵੱਲੋਂ ਇੱਕ ਪ੍ਰੋਬਲਮ ਹੋਰ ਵੀ ਦੱਸੀ ਗਈ, ਜਿਹੜਾ ਇਹਨਾਂ ਦਾ ਮਾਣ ਭੱਤਾ ਆ, ਉਹ ਮਿਲਣ ਦੇ ਵਿੱਚ ਬੜੀ ਲੇਟੀਫਿਕੇਸ਼ਨ ਹੋ ਰਹੀ ਹੈ।
ਹਾਂਜੀ, ਮੇਰੇ ਧਿਆਨ ਦੇ ਵਿੱਚ ਲਿਖਿਤ ਤੌਰ ਤੇ ਲੈ ਕੇ ਆਏ ਹੈਗੇ ਔਰ ਮੇਰੇ ਨਾਲ ਪ੍ਰਧਾਨ ਸਾਹਿਬ ਹੁਣ ਵੀ ਬੈਠੇ ਹੋਏ ਨੇ ਔਰ ਮੈਂ ਜਿਹੜੇ ਕੰਸਰਨਡ ਡੀਲਿੰਗ ਹੈਂਡ ਹੈ, ਉਹਨਾਂ ਨੂੰ ਨਿੱਜੀ ਤੌਰ ਤੇ ਇੱਥੇ ਬੁਲਾ ਕੇ ਅੱਜ ਹੀ ਜਿਹੜਾ ਹੈਗਾ ਇਸ ਕੰਮ ਦੇ ਉੱਤੇ ਸ਼ੁਰੂਆਤ ਕਰਨ ਲਈ ਕਹਿ ਦਿੱਤਾ ਗਿਆ ਹੈਗਾ। ਔਰ ਮੈਂ ਪ੍ਰਧਾਨ ਸਾਹਿਬ ਨੂੰ ਵੀ ਕਿਹਾ ਕਿ ਜੇਕਰ ਕੋਈ ਇਹੋ ਜਿਹੀ ਲਿਸਟ ਹੈਗੀ ਹੈ ਜਿਹਦੇ ਵਿੱਚ ਜਿਹਨਾਂ ਲੋਕਾਂ ਨੂੰ ਮਾਨ ਭੱਤਾ ਨਹੀਂ ਮਿਲਿਆ ਹੈਗਾ, ਉਹ ਮੈਨੂੰ ਦੇਣ ਤੇ ਵਿਦਇਨ 7 ਡੇਜ਼ ਜਿਹੜੀ ਹੈਗੀ ਅਸੀਂ ਸਾਰੀ ਪੈਂਡੈਂਸੀ ਕਲੀਅਰ ਕਰ ਦਾਂਗੇ। ਇਸ ਦੇ ਨਾਲ ਨਾਲ ਇਹ ਦੱਸਣਾ ਲਾਜ਼ਮੀ ਹੈਗਾ ਕਿ ਕੁਝ ਜਿਹੜੇ ਨੰਬਰਦਾਰ ਹੈਗੇ ਆ, ਜਿਹੜੇ ਬਿਨਾਂ ਇਨਫੋਰਮ ਕੀਤੇ ਹੋਏ ਵਿਦੇਸ਼ ਚਲੇ ਜਾਂਦੇ ਹੈਗੇ ਆ, ਉਹਨਾਂ ਦੀ ਜਿਹੜੀ ਪੇਮੈਂਟ ਹੈਗੀ ਆ, ਉਹਨੂੰ ਦੇਣ ਦੇ ਵਿੱਚ ਜਿਹੜੀ ਹੈਗੀ ਹੈ ਇਸ ਦਫ਼ਤਰ ਦੀ ਅਸਮਰਥਤਾ ਹੈਗੀ ਹੈ।
ਸਰ, ਜਿਹੜਾ ਬਿਨਾਂ ਦੱਸੇ ਤੋਂ ਜਿਹੜੇ ਨੰਬਰਦਾਰ ਬਾਹਰ ਚਲੇ ਜਾਂਦੇ, ਉਹਨਾਂ ਤੇ ਕੋਈ ਕਾਰਵਾਈ ਵੀ ਕੀਤੀ ਜਾਂਦੀ ਹੈ?
ਜੀ, ਮੈਨੂੰ ਵੀ ਹਜੇ ਹਾਰਡਲੀ 3 ਮੰਥਸ ਹੋਏ ਆ ਆਏ ਨੂੰ ਔਰ ਮੈਂ ਹਜੇ ਦੋ ਮੀਟਿੰਗਸ ਆਲਰੇਡੀ ਜਿਹੜੇ ਨੰਬਰਦਾਰ ਯੂਨੀਅਨ ਹੈਗੀ ਹੈ ਮੇਰੀ ਸਬ ਡਿਵੀਜ਼ਨ ਦੀ, ਉਹਦੇ ਨਾਲ ਕਰ ਦਿੱਤੀ ਹੈਗੀ। ਜ਼ਬਾਨੀ ਤੌਰ ਦੇ ਉੱਤੇ ਉਹਨਾਂ ਨੂੰ ਇੰਟੀਮੇਟ ਕਰ ਦਿੱਤਾ ਗਿਆ ਹੈਗਾ ਔਰ ਮੈਂ ਇਸ ਜਿਹੜੇ ਦਿਸ਼ਾ ਦੇ ਵਿੱਚ, ਮਤਲਬ ਨੰਬਰਦਾਰਾਂ ਦੇ ਜਿਹੜੇ ਵੀ ਮੈਟਰਸ ਰਿਲੇਟਡ ਹੈਗੇ ਆ, ਉਹਨਾਂ ਦੇ ਸੰਬੰਧ ਦੇ ਵਿੱਚ ਕਾਰਵਾਈ ਆਰੰਭ ਕਰ ਦਿੱਤੀ ਹੈਗੀ ਹੈ। ਮਤਲਬ ਪਹਿਲੇ ਤੇ ਹੈਗਾ ਕਿ ਜਿੱਥੇ ਜਿੱਥੇ ਵੀ ਨੰਬਰਦਾਰੀਆਂ ਖਾਲੀ ਹੈਗੀਆਂ ਨੇ, ਅਸੀਂ ਉਹ ਪ੍ਰੋਸੈਸ ਜਿਹੜਾ ਹੈਗਾ ਉਹਨੂੰ ਸ਼ੁਰੂਆਤ ਕਰ ਦਿੱਤੀ ਗਈ ਹੈਗੀ ਹੈ। ਮੇਰੇ ਕੋਲ ਜਿਹੜੀਆਂ ਫਾਈਲਾਂ ਹੈਗੀਆਂ, ਉਹ ਬਹੁਤ ਜਲਦੀ ਨਾਲ ਅਸੀਂ ਡਿਸਪੋਜ਼ ਆਫ ਕਰ ਰਹੇ ਹੈਗੇ ਆ ਔਰ ਜਿਹੜੀਆਂ ਅਸੀਂ ਹੋਰ ਵੀ ਇਨਵਾਈਟ ਕਰ ਰਹੇ ਹੈਗੇ ਆ ਜਿੱਥੇ ਜਿੱਥੇ ਨੰਬਰਦਾਰੀ ਖਾਲੀ ਪਈਆਂ ਨੇ। ਔਰ ਜਿਵੇਂ ਤੁਸੀਂ ਕਿਹਾ ਹੈਗਾ ਕਿ ਜਿੱਥੇ ਕੋਈ ਨੰਬਰਦਾਰ ਕੋਈ ਹੈਗਾ ਜਿਹੜਾ ਆਪਣੀ ਜੌਬ ਨੂੰ ਸੀਰੀਅਸਲੀ ਨਹੀਂ ਲੈ ਰਿਹਾ ਔਰ ਸਰਕਾਰੀ ਜਿਹੜੇ ਨਿਯਮ ਰੈਗੂਲੇਸ਼ਨਸ ਹੈਗੇ ਆ ਉਹਨਾਂ ਦੀ ਫਲਾਊਟਿੰਗ ਕਰ ਰਿਹਾ ਹੈਗਾ, ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਕਾਰਵਾਈ, ਢੁਕਵੀਂ ਕਾਰਵਾਈ ਜ਼ਰੂਰ ਕਰਾਂਗੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
Thank you sir.
Thank you sir.